ਨਿਹਾਲ! ਨਾਭਾ ਪ੍ਰਸ਼ਾਸਨ ਹਾਏ ਹਾਏ! ਕਾਲਜ ਦੀ ਮੈਨੇਜਮੈਂਟ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕਾਲਜ ਦੀ ਮੈਨੇਜਮੈਂਟ ਮੁਰਦਾਬਾਦ! ਮੁਰਦਾਬਾਦ! ਕਾਲਜ ਦੀ ਮੈਨੇਜਮੈਂਟ ਮੁਰਦਾਬਾਦ! ਅਕਾਲੀ ਦਲ ਸਤੰਤਰ ਜਿੰਦਾਬਾਦ! ਅਕਾਲੀ ਦਲ ਸਤੰਤਰ ਜਿੰਦਾਬਾਦ! ਕਰੋ ਸਿਆਪਾ ਹਾਏ ਹਾਏ! ਸਾਰੇ ਪਿੰਡੋਂ ਹਾਏ ਹਾਏ! ਧੀਆਂ ਭੈਣਾਂ ਨਾਲ ਬਲਾਤਕਾਰ ਬੰਦ ਕਰੋ! ਧੀਆਂ ਭੈਣਾਂ ਨਾਲ ਬਲਾਤਕਾਰ ਬੰਦ ਕਰੋ!
ਜੀ ਸਹੌਲੀ ਸਾਹਿਬ, ਜਿਹੜਾ ਅੱਜ ਧਰਨਾ ਲਾਇਆ, ਕਿਸ ਲਈ ਲਾਇਆ, ਥੋੜਾ ਜਿਹਾ ਦੱਸ ਦਿਓ ਵਿਸਤਾਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧਰਮੀ ਰਾਜਾ ਮਹਾਰਾਜਾ ਨਾਭਾ ਰਿਪੁਦਮਨ ਸਿੰਘ ਜੀ ਹੋਏ ਨੇ, ਜਿਨ੍ਹਾਂ ਦਾ ਦੁਨੀਆ ਦੇ ਵਿੱਚ ਇੱਕ ਵਿਲੱਖਣ ਜਗ੍ਹਾ ਹੈ, ਅਹਿਮ ਜਗ੍ਹਾ ਬਣਾਈ ਹੋਈ ਹੈ, ਜਿਨ੍ਹਾਂ ਨੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਚਰਨਾਂ 'ਚ ਤਿਲਕ ਲਿਆ। ਉਹ ਰਾਜੇ ਦੇ ਨਾਂ ਤੇ ਰਿਪੁਦਮਨ ਕਾਲਜ ਬਣਿਆ। ਇਹ ਕਾਲਜ ਦੇ ਵਿੱਚ ਜੋ ਘਟੀਆ ਹਰਕਤ, ਮਾੜੀ ਕਰਤੂਤ ਜਿਨ੍ਹਾਂ ਨੇ ਵੀ ਕੀਤੀ, ਉਹ ਬਹੁਤ ਨਿੰਦਣਯੋਗ ਹੈ। ਕਾਲਜ ਦੇ ਉਦੋਂ ਵੀ ਵੱਡੀ ਗੱਲ ਕਿ ਕਾਲਜ ਦੇ ਪ੍ਰਿੰਸੀਪਲ ਹੋਵੇ, ਉਹਦੇ ਉੱਪਰਲੇ ਕਮਰੇ ਦੇ ਵਿੱਚ ਇਹ ਦਰਿੰਦਗੀ ਵਾਲਿਆਂ ਨੇ ਇਹੋ ਜਿਹੀ ਘਟਨਾ ਨੂੰ ਅੰਜਾਮ ਦਿੱਤਾ ਹੋਵੇ। ਉੱਥੇ ਸਮਝ ਨਹੀਂ ਆਉਂਦੀ ਕਿ ਕੋਈ ਪ੍ਰੋਫੈਸਰ ਆ, ਕੋਈ ਪ੍ਰਿੰਸੀਪਲ ਆ, ਕੋਈ ਮੁਲਾਜ਼ਮ, ਕਿਤੇ ਹੁਣ ਕਾਲਜ 'ਚ ਸਾਰਾ ਕੁਝ ਖਤਮ ਹੀ ਆ, ਸੁੰਨ ਸੰਨ ਪਿਆ ਸੀ। ਇੱਥੇ ਮੈਨੂੰ ਇੱਕ ਉੱਥੋਂ ਵੀ ਵੱਡੀ ਦੁੱਖ ਦੀ ਗੱਲ ਹੋਈ ਕਿ SHO ਸਾਹਿਬ ਜਿਨ੍ਹਾਂ ਨੇ ਕੇਸ ਰਜਿਸਟਰਡ ਕਰਿਆ, ਉਹ ਕਹੇ ਨੇ ਘਟਨਾ ਕਾਲਜ ਦੇ ਉੱਪਰ ਵਾਲੇ ਕਮਰੇ ਦੀ ਹੈ, ਤੇ ਦੂਜੇ ਬੰਨੇ ਪ੍ਰਿੰਸੀਪਲ ਸਾਹਿਬਾ ਕਹਿ ਰਹੇ ਨੇ ਸਾਡੇ ਕਾਲਜ ਦੀ ਤਾਂ ਇਹ ਘਟਨਾ ਹੀ ਨਹੀਂ ਹੈ। ਫਿਰ ਭਾਈ ਕਿਤੇ ਬੱਦਲਾਂ 'ਚ ਜਾ ਕੇ ਤਾਂ ਨਹੀਂ ਇਹ ਕੰਮ ਹੋਇਆ? ਤੁਸੀਂ ਜਾਂਚ ਕਰਾਓ। ਜੇ ਪ੍ਰਿੰਸੀਪਲ ਸਾਹਿਬਾ, ਜਿਵੇਂ ਅਸੀਂ ਆਏ ਆ ਸੜਕ ਤੇ, ਤੁਸੀਂ ਪ੍ਰਿੰਸੀਪਲਾਂ ਦੀ ਕਿੱਡੀ ਯੂਨੀਅਨ ਹੈ, ਜੇ ਤੁਹਾਨੂੰ ਕੱਲਿਆਂ ਨੂੰ ਸੰਗ ਆਉਂਦੀ ਹੈ, ਪ੍ਰੋਫੈਸਰਾਂ ਦੀ ਹੈ, ਫੋਰਥ ਕਲਾਸਾਂ ਦੀ ਹੈ, ਤੁਸੀਂ ਬਹਿੰਦੇ ਸੜਕ ਤੇ? ਸੜਕ ਤੇ ਬਹਿ ਕੇ ਇੱਥੋਂ ਦਾ SDM ਆਉਂਦਾ, DC ਆਉਂਦਾ ਕਿ ਜੀ ਸਾਡੇ ਨਾਲ ਧੱਕਾ ਹੋ ਰਿਹਾ, ਸਾਡੇ ਕਾਲਜ ਦੀ ਬਦਨਾਮੀ ਕਰ ਰਹੀ ਹੈ ਪੁਲਿਸ, ਸਾਡੇ ਕਾਲਜ 'ਚ ਇਹ ਕੰਮ ਨਹੀਂ ਹੋਇਆ। ਤੁਸੀਂ ਤਾਂ ਆਏ ਨਹੀਂ ਕਿਤੇ। ਅਸੀਂ ਲੋਕ ਆਏ ਹਾਂ ਜਿਨ੍ਹਾਂ ਦੇ ਧੀਆਂ ਪੁੱਤ ਨੇ, ਅਸੀਂ ਤੁਹਾਨੂੰ ਰੱਬ ਵਰਗਾ ਸਤਿਕਾਰ ਦੇ ਕੇ ਆਪਣੇ ਬੱਚਿਆਂ ਨੂੰ ਪੜ੍ਹਨ ਭੇਜਦੇ ਹਾਂ, ਪਰ ਜੋ ਘਟਨਾ ਹੋਈ ਹੈ ਇਹਦੇ ਨਾਲ ਅਸੀਂ ਸ਼ਰਮਸਾਰ ਹੋਏ ਹਾਂ। ਸਾਰਾ ਇਲਾਕਾ, ਸਾਰਾ ਨਾਭਾ ਬਦਨਾਮੀ ਹੋਈ ਆ ਸਾਡੀ, ਜਿਹਦੇ ਕਰਕੇ ਅਸੀਂ ਸੜਕ ਤੇ ਆ ਕੇ ਬੈਠੇ ਹਾਂ।
ਜੀ, ਇਹ ਪੁਲਿਸ ਵੱਲੋਂ ਹੁਣ ਸਟੇਟਮੈਂਟ ਦਿੱਤੀ ਗਈ ਹੈ ਕਿ ਤਿੰਨੇ ਦੋਸ਼ੀ ਨੇ ਕਾਬੂ ਕਰ ਲਏ ਨੇ ਤੇ ਉਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਏਗੀ। ਉਸ ਪਰ ਕੀ ਕਹਿਣਾ, ਤੁਹਾਡੀ ਕੀ ਮੰਗ ਹੈ?
ਜੋ ਸਾਨੂੰ ਸੁਣਨ ਚ ਆਇਆ ਕਿ 27 ਤਰੀਕ ਦਾ ਵਾਕਾ, 27 ਚ ਇੰਨੇ ਦਿਨਾਂ ਬਾਅਦ ਕਿੱਥੇ ਗੜਬੜ ਹੈ, ਕੌਣ ਨਹੀਂ ਬੋਲਿਆ, ਇਹ ਜਾਂਚ 'ਚ ਪਤਾ ਲੱਗੂ। ਪਰ ਮੈਂ ਇਹ ਕਹਿਣਾ ਚਾਹੁੰਦਾ, ਜੇ ਪੁਲਿਸ ਲਵੇ ਜਦੋਂ ਬਿਆਨ ਦੇਤਾ ਕੁੜੀ ਨੇ ਆ ਕੇ, ਪੁਲਿਸ ਨੇ ਹਰਕਤ 'ਚ ਆ ਕੇ ਜੋ ਉਹਨਾਂ ਨੇ ਦੋਸ਼ੀ ਫੜ ਲਏ ਨੇ, ਉਹਦੇ ਤੇ ਸਾਨੂੰ ਕੋਈ ਗਿਲਟੀ ਨਹੀਂ ਉਹ, ਪਰ ਆਹ ਤਾਂ ਕਸੂਰ ਹੈ ਨਾ। ਐਸਐਚਓ ਸਾਹਿਬ ਦੱਸਣ ਜਾਂ ਪ੍ਰਿੰਸੀਪਲ ਦੱਸੇ ਕਿ ਤੁਹਾਡੇ ਜੋ ਗੱਲ ਝੂਠ ਕੌਣ ਬੋਲ ਰਿਹਾ ਹੈ, ਸਾਡੇ ਅੱਖਾਂ 'ਚ ਘੱਟਾ ਕੌਣ ਪਾ ਰਿਹਾ ਹੈ, ਕਿ ਘਟਨਾ ਹੋਈ ਕਿੱਥੇ ਹੈ, ਵਾਰਦਾਤ ਕਿੱਥੇ ਹੈ, ਤਾਂ ਕੇਸ ਖੜਨਾ ਹੀ ਨਹੀਂ ਕੋਰਟ 'ਚ ਜਾ ਕੇ। ਉਹ ਕਹਿਣਗੇ ਵਾਰਦਾਤ ਬਾਹਰ ਦੀ ਹੈ, ਪੁਲਿਸ ਕਹੂਗੀ ਅੰਦਰ ਹੋਈ ਹੈ, ਇਹਦਾ ਉਲਝ ਜੂਗਾ ਕੰਮ। ਇਹਨੂੰ ਉਲਝਣ ਤਾਲੀ ਚੋਂ ਕੱਢ ਕੇ ਮੈਂ ਕਹਿਣਾ ਚਾਹੁੰਦਾ ਡੀਸੀ ਸਾਹਿਬ ਨੂੰ, ਇੱਥੋਂ ਦੇ ਐਸਡੀਐਮ ਸਾਹਿਬ ਨੂੰ ਕਿ ਤੁਸੀਂ ਨਿਰਪੱਖ ਜਾਂਚ ਕਰਕੇ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਕਰਕੇ ਦਿਓ।